ਦੀ ਉਮਰ 80 ਸਾਲ, ਬਚਪਨ ਤੋਂ ਹੀ ਲੱਗ ਗਿਆ ਬੰਦਗੀ ਆ, ਵਿਆਹ ਵੀ ਨਹੀਂ ਕਰਾਇਆ ਤੇ ਜਤੀ ਸਤੀ ਨਹੀਂ। 80 ਸਾਲ ਉਮਰ ਤੇ ਸਿਮਰਨ ਕਰ ਰਿਹਾ ਤੇ 10-12 ਪ੍ਰੇਮੀ ਬੈਠੇ ਸਾਹਮਣੇ। ਉਹ ਰਿਖੀ ਨੇ ਦਮ ਮਾਰ, ਉਹ ਆਪਣੇ ਪ੍ਰੇਮੀਆਂ ਸਾਹਮਣੇ ਦਮ ਮਾਰਤਾ, ਕਹਿੰਦਾ ਮੇਰੇ ਤੇ ਕਦੀ ਦੁੱਖ ਨਹੀਂ ਆ ਸਕਦਾ ਕਿਉਂਕਿ ਮੈਨੂੰ 100 ਜਨਮ ਯਾਦ ਏ, ਮੈਂ ਪਾਪ ਕੀਤਾ ਹੀ ਨਹੀਂ। 100 ਜਨਮ ਜਪ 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 ਇਹ ਅਵਸਥਾ ਮਿਲ ਜਾਂਦੀ। ਪ੍ਰਭ ਕੈ ਸਿਮਰਨ ਸਭ ਕਿਛ ਸੂਝੇ, ਸੁੱਝ ਜਾਂਦਾ ਪਿਛਲਾ ਜਨਮ ਕੀ ਸੀ, ਪਿਛਲਾ ਕੀ। 8-10 ਪ੍ਰੇਮੀ ਸੀ ਉਸ ਰਿਖੀ ਦੇ ਬੈਠੇ ਤੇ ਦਮ ਮਾਰਤਾ, ਕਹਿੰਦਾ ਮੈਨੂੰ ਕਦੀ ਦੁੱਖ ਆ ਹੀ ਨਹੀਂ ਸਕਦਾ, ਮੈਨੂੰ 100 ਜਨਮ ਯਾਦ ਏ, ਮੈਂ 100 ਜਨਮ ਪਾਪ ਕੀਤਾ ਹੀ ਨਹੀਂ। ਅਗਲੇ ਦਿਨ ਹੀ ਪਰਚਾ ਪੈ ਗਿਆ। ਕਿਸੇ ਚੋਰ ਨੇ ਰਾਜੇ ਦੀ ਚੋਰੀ ਕੀਤੀ, ਮਗਰ ਲੱਗ ਗਈ ਪੁਲਿਸ। ਉਹ ਭੱਜਾ ਆਵੇ ਮਗਰ ਪੁਲਿਸ, ਰਾਹ ਕੋਈ ਲੱਭਾ ਨਾ। ਉਹਨੇ ਉਹ ਗਹਿਣਿਆਂ ਦੀ ਜਿਹੜੀ ਗੱਠੜੀ ਸੀ ਨਾ, ਉਹ ਰਿਖੀ ਦੀ ਝੋਲੀ ਸੁੱਟ ਦਿੱਤੀ। ਉਹ ਜੰਗਲ 'ਚ ਬੰਦਗੀ ਕਰ ਰਿਹਾ। ਚੋਰ ਗਿਆ ਨਿਕਲ ਤੇ ਗੱਠੜੀ ਹੋ ਗਈ ਬਰਾਮਦ ਪੁਲਿਸ ਵਾਲਿਆਂ ਨੂੰ ਰਿਖੀ ਕੋਲ, ਪਕੜ ਲਿਆ। ਰਾਜੇ ਨੂੰ ਆਖਿਆ ਜੀ ਜਿਨ੍ਹਾਂ ਕੋਲੋਂ ਇਹ ਗਹਿਣੇ ਬਰਾਮਦ ਹੋਏ ਪਕੜਿਆ ਗਿਆ। ਤੇ ਰਾਜੇ ਨੇ ਸੋਚਿਆ ਵੀ ਨਹੀਂ, ਉਸ ਵੇਲੇ ਰਾਜ ਹੁੰਦਾ ਸੀ, ਇਹ ਹਾਈ ਕੋਰਟ ਸੁਪਰੀਮ ਕੋਰਟ ਹੁਣ ਬਣੀ। ਰਾਜੇ ਨੂੰ ਉਹਨਾਂ ਨੇ ਦੱਸਿਆ ਜੀ ਜਿਹਦੇ ਕੋਲ ਬਰਾਮਦ ਹੋਏ ਪਕੜਿਆ ਗਿਆ। ਰਾਜੇ ਨੇ ਨਾਲ ਹੀ ਹੁਕਮ ਛੱਡਤਾ, ਉਹਨੂੰ ਸੂਲੀ ਤੇ ਚੜਾ ਦੇ। ਉਹ ਮੇਰੀ ਚੋਰੀ ਕਰ ਗਈ, ਜਨਤਾ ਦਾ ਕੀ ਹਾਲ ਹੋ।
ਕਹਿੰਦੇ ਜਦੋਂ ਰਿਖੀ ਨੂੰ ਸੂਲੀ ਤੇ ਚੜਾਉਣ ਲੱਗੇ ਤੇ ਉਹਨੇ ਫਿਰ ਪੁਕਾਰ ਕੀਤੀ ਵੀ 100 ਜਨਮ ਮੈਨੂੰ ਯਾਦ ਹੈ, ਪਾਪ ਨਹੀਂ ਕੀਤਾ, ਇਹ ਕਾਹਦੀ ਸਜ਼ਾ ਦੇ ਰਹੇ? ਆਖੋ ਸਤਨਾਮ। ਇਹ ਪਰਮੇਸ਼ਰ ਕਾਹਦੀ ਸਜ਼ਾ? ਫਿਰ ਆਕਾਸ਼ਬਾਣੀ ਹੋਈ, ਆਕਾਸ਼ਬਾਣੀ ਹੋਈ, 100 ਜਨਮ ਤੇ ਤੈਨੂੰ ਯਾਦ ਏ, ਤੈਨੂੰ ਯਾਦ ਏ। ਹੁਣ ਮੈਂ ਤੇਰੇ ਤੇ ਹੱਥ ਰੱਖਦਾ, 101ਵਾਂ ਜਨਮ ਤੈਨੂੰ ਮੈਂ ਵਿਖਾਉਣਾ। ਆਖੋ ਸਤਨਾਮ। 101, ਇੱਕ ਜਨਮ ਹੋਰ ਪਿੱਛੇ। ਉਹ ਜਦੋਂ ਵਿਖਾਇਆ ਤੇ ਕੀ ਵਿਖਾਇਆ? ਇੱਕ ਬੱਚਾ, ਉਹ ਜਿਹੜਾ ਟਿੱਡਾ ਹੁੰਦਾ ਨਾ, ਟਿੱਡਾ ਜੀ ਘਰਾਂ 'ਚ ਕਈ ਵਾਰੀ, ਇੱਕ ਬੱਚਾ ਉਹ ਘਰ ਵਿੱਚ ਟਿੱਡੇ ਦੇ ਨਾਲ ਖੇਡ ਕਰ ਰਿਹਾ, ਕੀ ਕੰਧੋਈ ਹੱਥ ਵਿੱਚ ਹੈ ਤੇ ਟਿੱਡੇ ਦੇ ਨਾ ਕੰਧੋਈ ਖੋਬਦਾ ਪਿਆ। ਆਖੋ ਸਤਨਾਮ। ਉਹ ਟਿੱਡੇ ਨੂੰ ਕੰਧੋਈ ਖੋਬ ਰਿਹਾ ਵੀ ਇਹਦੇ ਵਿੱਚ। ਰੱਬ ਕਹਿੰਦਾ ਕੁਝ ਵੇਖਿਆ ਹੀ? ਕਹਿੰਦੇ ਆਹ ਵੇਖਿਆ ਵੀ ਇੱਕ ਬਾਲਕ ਟਿੱਡੇ ਨਾਲ ਖੇਡ ਰਿਹਾ ਤੇ ਕੰਧੋਈ ਉਹਦੇ ਹੱਥ ਵਿੱਚ ਹੈ ਤੇ ਕੰਧੋਈ ਦੇ ਵਿੱਚ ਟਿੱਡੇ ਨੂੰ ਪਰੋ ਰਿਹਾ। ਰੱਬ ਕਹਿੰਦਾ ਇਹ ਕੋਈ ਹੋਰ ਨਹੀਂ, ਤੂੰ ਹੀ ਹੈ। ਆਖੋ ਸਤਨਾਮ। ਆ ਤੂੰ ਹੈ, ਇਹ ਤੂੰ ਹੈ ਬਾਲਕ। ਜੇ ਦਮ ਨਾ ਮਾਰਦਾ, ਹਉਮੈ ਨਾ ਕਰਦਾ, ਚੱਲੀ ਜਾ ਰਿਹਾ ਸੀ ਕੰਮ। ਤੂੰ ਦਮ ਮਾਰ ਦਿੱਤਾ ਵੀ ਮੈਨੂੰ 100 ਜਨਮ ਯਾਦ ਏ, ਮੈਨੂੰ ਦੁੱਖ ਆ ਨਹੀਂ ਸਕਦਾ, ਮੈਂ ਕੋਈ ਪਾਪ ਕੀਤਾ ਹੀ ਨਹੀਂ। ਰੱਬ ਕਹਿੰਦਾ ਜੇ ਮੈਂ ਬਖਸ਼ਿਸ਼ ਦਾ ਖਾਤਾ ਨਾ ਖੋਲਾਂ, ਜੇ ਲੇਖੇ ਤੇ ਆ ਜਾਂ ਤੇ ਤੈਨੂੰ 101 ਜਨਮ ਪਹਿਲੇ ਦਾ ਵੀ ਇੱਕ ਬੱਚੇ ਦੇ ਰੂਪ 'ਚ ਟਿੱਡੇ ਨੂੰ ਕੰਧੋਈ ਪਰੋਈ ਤੇ ਕਹਿੰਦੇ ਉਹ ਕਰਮ ਤੇਰਾ ਸੂਲੀ ਬਣਿਆ। ਆਖੋ ਸਤ ਸੂਲੀ ਬਣਿਆ। ਇਹਨੂੰ ਕੀ ਕਹੋਗੇ? ਹੈ ਗੁਜ਼ਾਰਾ? ਇੱਕ ਇੱਕ ਕੰਮ ਸੋਚ ਕੇ ਕਰਨਾ, ਇੱਕ ਇੱਕ ਕੰਮ ਧਿਆਨ ਨਾਲ ਕਰਨਾ, ਕਿਸੇ ਦਾ ਮਨ ਨਾ ਟੁੱਟੇ, ਕਿਸੇ ਨੂੰ ਦੁੱਖ ਨਾ ਪਹੁੰਚੇ। ਪਰ ਸਭ ਕੁਝ ਕਰਦਿਆਂ ਮੰਗਣਾ ਬਿਰਦ ਦਾ ਖਾਤਾ, ਤੂੰ ਵਰਕੇ ਪਾੜੇਗਾ ਤੇ ਗੁਜ਼ਾਰਾ। ਜੇ ਮੈਂ ਚੰਗੇ ਕੰਮਾਂ ਦਾ ਦਮ ਮਾਰਾਂਗਾ, ਪਤਾ ਨਹੀਂ ਕਿਹੜੇ ਜਨਮ ਦਾ ਤੂੰ ਖਾਤਾ ਅੱਗੇ ਕੱਢ ਦੇਣਾ। ਲੈ ਫਿਰ ਆ ਜਾ ਮੈਦਾਨ ਚ, ਆਖੋ ਸਤਨਾਮ। ਇਸ ਲਈ ਇਹਦੇ ਬਗੈਰ ਗੁਜ਼ਾਰਾ ਨਹੀਂ। ਖਾਤਾ ਬਿਰਦ ਦਾ
ਖੋਲੋ ਜੀ ਲਈ ਗਰੀਬਾਂ ਲਈ,
ਖਾਤਾ ਬਿਰਦ ਦਾ
ਖੋਲੋ ਜੀ ਦਾਸਾਂ ਲਈ, ਗਰੀਬਾਂ ਲਈ।
ਖੋਲੋ ਖਾਤਾ ਬਿਰਦ ਦਾ। ਹਾ ਹਾ ਹਾ।
ਲੇਖੇ ਕਤਹਿ ਨਾ ਛੂਟੀਏ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ
ਉਤਾਰ।
ਖਾਤਾ ਬਿਰਦ ਦਾ
ਖੋਲੋ ਜੀ, ਦਾਸਾਂ ਲਈ, ਗਰੀਬਾਂ ਲਈ।
ਬੋਲੋ। ਹਾ ਹਾ। ਖਾਤਾ ਬਿਰਦ ਦਾ
ਖੋਲੋ ਜੀ, ਦਾਸਾਂ ਲਈ, ਗਰੀਬਾਂ
ਹੋ, ਖਾਤਾ ਬਿਰਦ ਦਾ
ਖੋਲੋ ਜੀ, ਦਾਸਾਂ ਲਈ,
ਗਰੀਬਾਂ ਲਈ, ਓਏ ਦਾਸਾਂ ਲਈ,
ਗਰੀਬਾਂ ਲਈ,
ਦਾਸਾਂ ਲਈ,
ਗਰੀਬਾਂ ਲਈ,
ਦਾਸਾਂ ਲਈ,
ਗਰੀਬਾਂ ਲਈ,
ਦਾਸਾਂ ਲਈ,
ਗਰੀਬਾਂ ਲਈ, ਗਰੀਬਾਂ ਲਈ, ਗਰੀਬਾਂ ਲਈ।
ਦਾਸਾਂ ਲਈ, ਦਾਸਾਂ ਲਈ, ਬਾਬਾ ਨੰਦ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ, ਇਹ ਕਿਹੜਾ ਖਾਤਾ ਹੁੰਦਾ ਬਾਬਾ ਜੀ? ਬਿਰਦ ਦਾ ਖਾਤਾ, ਬਿਰਦ ਦਾ। ਹੁਣ ਟਾਈਮ ਹੋ ਰਿਹਾ, ਮੈਂ 52 ਬਚਨਾਂ ਦਾ ਵੀ ਲੈਣਾ, 15-20 ਮਿੰਟ ਹੋ ਗਏ। ਬਾਬਾ ਜੀ ਨੇ ਦਲੀਲ ਨਾਲ ਸਮਝਾਇਆ, ਇੱਕ ਨੌਕਰ ਦੀ ਤਨਖਾਹ 5000। ਉਹਨੇ ਮਾਲਕ ਨੂੰ ਕਿਹਾ ਜੀ 200 ਰੁਪਏ ਚਾਹੀਦਾ। 1 ਤਰੀਕ ਮਹੀਨਾ ਹੋਣਾ ਸੀ, 10 ਤਰੀਕ ਲੋੜ ਪੈ ਗਈ। ਹੁਣ 30 31 ਨੂੰ ਜਾ ਕੇ ਮਹੀਨਾ ਹੋਣਾ ਸੀ ਤੇ 10 ਤਰੀਕ ਲੋੜ ਪੈ ਗਏ ਜੀ, 200 ਚਾਹੀਦਾ, ਮਾਲਕ ਨੇ ਦੇ ਦਿੱਤੇ। ਕਹਿੰਦੇ 25 ਤਰੀਕ ਆ ਗਈ ਦੀਵਾਲੀ। ਮਾਲਕ ਨੇ ਕੀ ਕੀਤਾ? 500 ਰੁਪਈਆ ਕਿਲੋ ਦਾ ਡੱਬਾ ਦੀਵਾਲੀ ਦਾ ਪਿਆਰ ਦਿੱਤਾ। ਹੁਣ ਜਦੋਂ 31 ਤਰੀਕ ਹਿਸਾਬ ਹੋਇਆ ਤੇ ਮਾਲਕ ਕਹਿੰਦਾ ਕਿੰਨੀ ਤਨਖਾਹ ਤੇਰੀ ਜੀ? 5000। ਉਹਨੇ 200 ਕੱਟ ਕੇ ਨਾ 4800 ਦੇ ਦਿੱਤਾ। 200 ਤੂੰ ਲਿਆ ਸੀ, ਇਹ 4800 ਲੈ ਲੈ। ਨੌਕਰ ਬੜਾ ਹੈਰਾਨ ਹੋ ਗਿਆ, ਕਹਿੰਦਾ ਜੋ 200 ਕੱਟ ਲਿਆ, ਉਹ 500 ਨਹੀਂ ਕੱਟਿਆ। ਆਖੋ ਸਤਨਾਮ। ਉਹ 500 ਨਹੀਂ ਕੱਟਿਆ।
ਅੱਜ ਬਿਰਦ ਦਾ ਖਾਤਾ। ਉਹ ਮਾਲਕ ਕਹਿੰਦਾ ਉਹ 500 ਮੈਂ ਖੁਸ਼ੀ ਨਾਲ ਦਿੱਤਾ ਹੈ, ਉਹ ਮੈਂ ਆਪਣੇ ਪ੍ਰਸੰਨਤਾ ਨਾਲ ਦਿੱਤਾ ਹੈ, ਉਹ ਖਾਤੇ 'ਚ ਨਹੀਂ ਦਿੱਤਾ। ਜਿਹੜੀ ਚੀਜ਼ ਖਾਤੇ 'ਚ ਨਾ ਹੋਵੇ ਉਹਦਾ ਹਿਸਾਬ ਨਹੀਂ ਹੁੰਦਾ। ਆਖੋ ਸਤਿਨਾਮ। ਆ ਬਿਰਦ ਦਾ ਖਾਤਾ ਜਿੱਥੇ ਲੇਖਾ ਪੜ੍ਹਿਆ ਨਹੀਂ ਜਾਂਦਾ, ਪਾੜ ਦਿੱਤਾ ਜਾਂਦਾ। ਗੱਜ ਕੇ ਆਖੋ ਸਤਿਨਾਮ। ਖਾਤਾ ਬਿਰਦ ਦਾ ਖੋਲੋ ਜੀ ਦਾਸਾਂ ਲਈ,
ਦਾਸਾਂ ਲਈ ਗਰੀਬਾਂ ਲਈ,
ਬਿਰਦ ਦਾ
ਬੋਲੋ ਜੀ ਦਾਸਾਂ ਲਈ ਗਰੀਬਾਂ ਲਈ,
ਸਾਰੀ ਸੰਗਤ ਖਾਤਾ ਬਿਰਦ ਦਾ। ਆਹਾ ਓ ਖਾਤਾ ਬਿਰਦ ਦਾ ਗਰੀਬਾਂ ਲਈ। ਅੱਜ 84ਵਾਂ ਭਾਗ ਹੈ ਜੀ, 24ਵਾਂ ਬਚਨ। ਜਿਹੜੇ ਸ਼ਬਦ ਨੂੰ ਆਧਾਰ ਬਣਾਇਆ, ਆਓ ਪਹਿਲੇ ਉਹਦੀ ਹਾਜ਼ਰੀ ਲਾ ਲਈਏ। ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ, ਸਤਿਗੁਰ ਬਚਨ
ਸਤਿਗੁਰ ਬਚਨ ਤੁਮਾਰੇ,
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ।
ਓ ਸਤਿਗੁਰ ਬਚਨ ਤੁਮਾਰੇ, ਸਤਿਗੁਰ
ਤੁਮਾਰੇ।
ਤੁਮਾਰੇ।
ਮਹਾ ਬਿਖਤੀ ਦੁਸ਼ਟ ਅਪਵਤੀ ਤੇ ਪੁਨੀ ਸੰਘਾਰੇ। ਜਨਮ ਭਵਨ ਤੇ ਨਰਕ ਪੜਨ ਤੇ ਤਿਨ ਕੇ ਕੁਲ ਉਧਾਰੇ। ਕੋਇ ਨ ਜਾਣੇ ਕੋਇ ਨ ਮਾਨੇ ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਦੇਉ ਕਵਨ ਵਡਾਈ, ਨਾਨਕ ਖਿਨ ਖਿਨ ਵਾਰੇ, ਨਾਨਕ ਖਿਨ ਖਿਨ ਵਾਰੇ। ਸਤਿਗੁਰ ਬਚਨ ਤੁਮਾਰੇ, ਸਤਿਗੁਰ
ਬਚਨ ਤੁਮਾਰੇ।
ਹਾਂ ਹਾਂ, ਸਤਿਗੁਰ ਬਚਨ
ਤੁਮਾਰੇ।
ਓਹ
ਸਤਿਗੁਰ ਬਚਨ ਤੁਮਾਰੇ।
ਨਿਰਗੁਣ ਨਿਸਤਾਰੇ,
ਨਿਰਗੁਣ ਨਿਸਤਾਰੇ।
ਸਾਰੀ ਸੰਗਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਵਿੱਚ ਭਿੱਜ ਕੇ ਆਖੋ ਸਤਿ। ਹਜੂਰ ਸਾਹਿਬ ਜੀ ਦੀ ਪਵਿੱਤਰ ਧਰਤੀ, ਜਿਹਦੇ ਬਾਰੇ ਮਹਾਰਾਜ ਦੇ ਬਚਨ ਨੇ, ਮੇਰਾ ਸਿੱਖ ਸਰੀਰ ਛੱਡਣ ਤੋਂ ਪਹਿਲਾਂ ਇੱਕ ਵਾਰੀ ਦਰਸ਼ਨ ਕਰਨ ਜ਼ਰੂਰ ਆਵੇ। ਆਖੋ ਸਤਿਨਾਮ। ਮੈਂ ਉਡੀਕਦਾ ਉਹਦੀ। ਮੀਡੀਆ ਦਾ ਲਾਭ ਲਓ। ਪੀਟੀਸੀ ਸਿਮਰਨ ਤੋਂ ਲਾਈਵ ਆਉਂਦਾ ਹਜ਼ੂਰ ਸਾਹਿਬ, ਸਵੇਰੇ ਵੀ ਸ਼ਾਮੀ ਵੀ। ਜੇ ਤੁਹਾਡਾ ਸਵੇਰ ਤੇ ਸ਼ਾਮ ਦਾ ਸਮਾਂ ਆਪਣੇ ਨੇਮ ਦੇ ਰੁਝੇਵੇਂ 'ਚ ਹੋਵੇ ਤੇ ਦਿਨੇ ਕਿਸੇ ਵੇਲੇ ਵੀ ਕੱਢ ਕੇ ਨਾ ਮੋਬਾਈਲ ਤੋਂ YouTube ਖੋਲ ਕੇ ਪੀਟੀਸੀ ਸਿਮਰਨ ਡੇਟ ਵੀ ਆ ਜਾਏਗੀ ਵੀ 8 ਤਰੀਕ ਦਾ ਅੱਜ, ਕੱਲ੍ਹ ਲੰਘ ਗਈ 7 ਦਾ। ਫਿਰ 8 ਤਰੀਕ ਨੂੰ ਨੱਪ ਕੇ ਨਾ ਭਾਵੇਂ 1.5-2 ਮਿੰਟ ਦਰਸ਼ਨ ਕਰ ਲਿਆ ਕਰੋ ਰਾਗੀ ਸਿੰਘਾਂ ਦੇ ਵੀ, ਹਜੂਰ ਸਾਹਿਬ ਦੇ ਵੀ, ਸੱਚਖੰਡ ਦੇ ਬੂਹੇ ਦੇ ਵੀ। ਦਸਮ ਗ੍ਰੰਥ ਦਾ ਵੀ ਪ੍ਰਕਾਸ਼ ਹੁੰਦਾ, ਮੂੰਹ ਚੋਂ ਕਹਿ ਦਿਆ ਕਰੋ ਧੰਨ ਧੰਨ ਦਸਮ ਗ੍ਰੰਥ ਸਾਹਿਬ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼। ਸਿੰਘ ਸਾਹਿਬਾਂ ਦੇ, ਗੁਰੂ ਦੇ ਵਜ਼ੀਰਾਂ ਦੇ, ਸੰਗਤਾਂ ਦੇ, ਗੁਰੂ ਗੋਬਿੰਦ ਸਿੰਘ ਜੀ, ਇਹ ਮੀਡੀਏ ਦਾ ਇੰਨਾ ਹੀ ਲਾਭ, ਮੈਂ ਭਾਵੇਂ 2-2.5 ਮਿੰਟ ਆਪ ਜੀ ਦੇ ਉਸ ਸਥਾਨ ਦੇ ਅੱਜ ਦੇ ਦਰਸ਼ਨ ਕਰਕੇ ਹਾਜ਼ਰੀ ਲਵਾ ਰਹੀ ਹਾਂ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਵੀ ਸਾਡਾ ਪਿਆਰ ਵਾਲਾ ਖਾਨਾ ਵੇਖਦੇ ਆ, ਵੇਖਦੇ। ਸਤਿ ਸ੍ਰੀ ਅਕਾਲ। ਇਹ ਵੇਖਦੇ ਮੀਡੀਆ ਦਾ ਲਾਭ ਇੱਧਰ ਲਓ। ਜੇ ਐਡੇ ਐਡੇ ਚੈਨਲ ਕੁਰਬਾਨੀ ਕਰ ਰਹੇ ਐ ਲਾਈਵ, ਆਪਾਂ ਆਪਣਾ ਲਾਭ ਲਈਏ, ਆਪਣਾ ਲਾਭ ਲਈਏ। ਉਹ ਵੱਡਾ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਚੋਲਾ ਬਦਲਣ ਤੋਂ ਪਹਿਲਾਂ 52 ਬਚਨ ਝੋਲੀ 'ਚ ਪਾਏ। ਸਿੱਖਾਂ ਨੇ ਕਿਹਾ ਮਹਾਰਾਜ ਕੋਈ ਦੇ ਦਿਓ। ਬਾਬਾ ਬੁੱਢਾ ਸਾਹਿਬ ਦੀ ਕੁੱਲ ਚੋਂ ਭਾਈ ਰਾਮ ਕੁੰਵਰ ਜੀ ਨੇ ਦਰਜ ਕਰ ਲਏ। ਉਹ ਲੜੀਵਾਰ ਪ੍ਰਕਰਨ ਚੱਲ ਰਿਹਾ ਤੇ 84ਵਾਂ ਭਾਗ ਹੈ ਅੱਜ, 8/7/21, ਇਹ ਨਹੀਂ ਹੈ ਅੱਜ 8/7/21 ਤਰੀਕ, 84ਵਾਂ ਭਾਗ ਤੇ 24ਵਾਂ ਬਚਨ ਚੱਲ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ 24ਵਾਂ ਬਚਨ ਜਿਹੜਾ ਪਿਛਲੇ ਵੀਰਵਾਰ ਸ਼ੁਰੂ ਹੋਇਆ, ਸ਼ੁਭ ਕਰਮ ਕਰਦੇ ਰਹਿਣਾ। ਆਖੋ ਸਤਿਨਾਮ। ਇਹ ਮਹਾਰਾਜ ਦਾ ਬਚਨ, ਸ਼ੁਭ ਕਰਮ ਰੁਕਣਾ ਨਾ, ਇਹ ਕਰਦੇ ਰਹੋ। ਮਹਾਰਾਜ ਕਹਿੰਦੇ ਗੁਰੂ ਗੋਬਿੰਦ ਸਿੰਘ, ਮੈਨੂੰ ਉਹ ਬੰਦਾ ਨਹੀਂ ਚੰਗਾ ਲੱਗਦਾ ਜਿਹੜਾ ਚੱਲਦਾ ਹੀ ਨਹੀਂ, ਖਲੋਤਾ ਹੈ। ਜਿਹੜਾ ਤੇਜ਼ ਨਾ ਚੱਲੇ, ਭਾਵੇਂ ਹੌਲੀ ਚੱਲੇ, ਇੱਕ ਦਿਨ ਪਹੁੰਚੇਗਾ ਹੀ, ਸਫ਼ਰ ਤੇ ਘਟੇਗਾ। ਆਖੋ ਸਤਿਨਾਮ। ਤੁਰੇ ਤੇ ਸਹੀ। ਸ਼ੁਭ ਕਰਮ ਤੇਜ਼ੀ ਨਾਲ ਕਰ ਲੈ, ਹੌਲੀ ਕਰ ਲੈ, ਕਰਦੇ ਰਹਿਣਾ, ਜਾਮ ਨਾ ਹੋਣਾ, ਖਲੋਣਾ ਨਹੀਂ, ਰੁਕਣਾ ਨਹੀਂ।
ਪਿਛਲੇ ਵੀਰਵਾਰ ਤੁਸੀਂ ਸੁਣਿਆ ਵੀ ਕਰਮਾਂ ਕਰਕੇ ਸੁੱਖ ਦੁੱਖ ਮਿਲਦੇ ਨੇ, ਕਰਮਾਂ ਕਰਕੇ ਹੀ ਜੂਨਾਂ ਮਿਲਦੀਆਂ। ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ। ਇਸ ਕਰਕੇ ਮਹਾਰਾਜ ਦਾ 24ਵਾਂ ਬਚਨ ਸ਼ੁਭ ਕਰਮ ਕਰਦੇ ਰਹਿਣਾ। ਇਹ ਲਈਏ ਕਿੱਥੋਂ? ਇਹ ਵੇਰਵਾ ਕਿੱਥੋਂ ਲਈਏ ਜੀ, ਸ਼ੁਭ ਕਰਮ ਕਿਹੜੇ ਹੁੰਦੇ ਆ? ਆ 7:15, 7:15 ਹੀ। ਠੀਕ ਹੈ, ਬਸ 10 ਮਿੰਟ ਲੈਣਾ ਜੀ। ਗੁਰੂ ਹਰਰਾਏ ਸਾਹਿਬ ਜੀ ਕੋਲ 5-7 ਸਿੱਖ ਆਏ ਆ, ਉਹਨਾਂ ਨੇ ਫਿਰ ਆ ਜਿਹੜਾ ਸਬਜੈਕਟ ਤੁਰਿਆ ਨਾ ਵੀ ਕਿਹਾ ਮਹਾਰਾਜ ਸਾਨੂੰ ਕਿਹੜੇ ਸ਼ੁਭ ਕਰਮ ਕਰਨੇ ਚਾਹੀਦੇ ਆ, ਅੱਜ ਝੋਲੀ 'ਚ ਪਾਓ, ਆਖੋ ਸਤਿਨਾਮ। ਇਹ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਵੀ ਲਿਖਿਆ ਹੈ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਤੇ ਹੋਰ ਜਗ੍ਹਾ ਤੇ। ਆ 10 ਮਿੰਟ 'ਚ ਸੇਵਾ ਲੈਣੀ ਜੀ ਸਾਰੇ। ਸਤਿਗੁਰ ਬਚਨ ਤੁਮਾਰੇ।